ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਵੀ ਇਹ ਮੁੰਡਾ ਜਿੱਦਣ ਦਾ ਵੀ ਸਿਕਿਉਰਿਟੀ ਦੇ ਵਿੱਚ ਵੀ ਇਹਨੇ ਕੰਮ ਬਹੁਤ ਵਧੀਆ ਪਿਆ ਕੀਤਾ। ਹੁਣ ਸ਼ਰਾਬਾਂ ਨਾਲ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ, ਪਿੰਡ ਦੇ ਵਿਕਾਸ ਹੋਣਗੇ। ਦਾਰੂਆਂ ਸ਼ਰਾਬਾਂ ਪੀ ਕੇ ਤਾਂ ਜਦੋਂ ਮਰਜ਼ੀ ਵੋਟ 'ਚ ਜਿੱਤ ਲਾ।
ਨਗਰ ਦੇ ਏਕੇ ਦੇ ਸਹਿਯੋਗ ਨਾਲ ਕੱਲਾ ਬੰਦਾ ਕਦੇ ਕੋਈ ਵੱਡਾ ਨਹੀਂ ਹੋਇਆ।
ਠੁੱਲੀਵਾਲ ਦੇ ਵਿੱਚ ਅਸੀਂ ਖੜੇ ਹਾਂ। ਇੱਥੇ ਇੱਕ ਨੌਜਵਾਨ ਦੇ ਉੱਤੇ ਸਰਬਸੰਮਤੀ ਜਤਾਉਣ ਦੀ ਪਿੰਡ ਵਾਸੀ ਗੱਲ ਕਰ ਰਹੇ ਨੇ। ਸਰਪੰਚੀ ਦੇ ਲਈ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ।
ਨਹੀਂ ਬਾਈ ਜੀ, ਸਾਡੇ ਪਿੰਡ ਦੇ ਵਿੱਚ ਤਾਂ ਤਕਰੀਬਨ ਹਰ ਵਾਰ ਚੋਣ ਹੀ ਹੁੰਦੀ ਆ ਤੇ ਇਸ ਵਾਰ ਪਿੰਡ ਵਾਲਿਆਂ ਨੇ ਚਾਹਿਆ ਵੀ ਯਾਰ ਕੁਛ ਅਲੱਗ ਦਾ ਕੁਛ ਹੋਣਾ ਚਾਹੀਦਾ, ਵੀ ਆਪਦਾ ਪਿੰਡ ਉਨਾ ਹੀ ਸੋਹਣਾ ਬਣਾਉਣਾ ਜਿੰਨਾ ਅਸੀਂ ਫੇਸਬੁੱਕ WhatsAppਾਂ ਤੇ ਦੇਖਦੇ ਹਾਂ।
ਜੀ। ਆਪਾਂ ਦੇਖਿਆ ਹੋਣਾ ਕਿ ਬਹੁਤ ਮਤਲਬ ਪੰਜਾਬ ਦੇ ਵਿੱਚ ਚੋਣਾਂ ਨੇ ਤੇ ਅਕਸਰ ਦੇਖਿਆ ਜਾਂਦਾ ਕਿ ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ, ਪਰ ਠੁੱਲੀਵਾਲ ਦੇ ਇਸ ਫੈਸਲੇ ਤੇ ਇੱਕ ਜਿਹੜੀ ਮੋਹਰ ਲੱਗੀ ਅੱਜ ਹੁਣ,
ਜਿਹੜੇ ਦੇ ਨਾਲ ਤਾਲਮੇਲ ਕਰਕੇ ਚੱਲ ਸਕਣ ਤੇ ਪਿੰਡ ਦਾ ਸਾਨੂੰ ਪਹਿਲਾਂ ਵੀ ਪਤਾ ਸੀ ਸਟੇਜ ਦਾ ਬੁਲਾਰਾ ਮੁੰਡਾ ਵਧੀਆ ਵੈਸੇ ਤਾਂ ਇਹਨਾਂ ਦੀ ਹੁਣ ਬੇਸ਼ੱਕ ਮਾਤਾ ਕੰਮ ਕਰੂ, ਪਰ ਇਹ ਸਹਿਯੋਗ ਜ਼ਰੂਰ ਦੇਣਗੇ ਆਪਣੀ ਮਾਤਾ ਨੂੰ।
ਜੀ। ਜੀ।
ਅੱਜ ਸੱਚੇ ਪਾਤਸ਼ਾਹ ਨੇ ਸਾਡੀ ਛੋਟੀ ਬਾਜ ਨੂੰ ਵੀ ਵੱਡੀ ਬਾਜ ਕਰਿਆ।
ਜੀ।
ਸਾਡੇ ਨਗਰ ਦੇ ਵਿੱਚ ਬਹੁਤ ਵੱਡੀ ਤਮੰਨਾ ਸੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਠੁੱਲੀਵਾਲ ਦੇ ਵਿੱਚ ਖੜੇ ਆ। ਪਿੰਡਾਂ ਦੇ ਵਿੱਚ ਚੋਣਾਂ ਦਾ ਮਾਹੌਲ ਬੜਾ ਵੱਡੀ ਪੱਧਰ ਦੇ ਉੱਤੇ ਚੱਲ ਰਿਹਾ, ਜੋਸ਼ੋ ਖਰੋਸ਼ ਹੈ, ਲੋਕਾਂ 'ਚ ਉਤਸ਼ਾਹ, ਪੰਚ ਸਰਪੰਚ ਵਾਰਡਾਂ ਦੇ ਵਿੱਚ ਸਰਗਰਮ ਹੈ। ਜ਼ਿਲ੍ਹਾ ਬਰਨਾਲਾ ਦਾ ਪਹਿਲਾ ਪਿੰਡ ਹਰੀਗੜ੍ਹ, ਜਿੱਥੇ ਸਰਬਸੰਮਤੀ ਦੇ ਨਾਲ ਚੋਣ ਪਹਿਲੀ ਹੋ ਚੁੱਕੀ ਹੈ। ਅੱਜ ਦੂਜਾ ਪਿੰਡ ਜਿਹੜਾ ਸਾਰਾ ਨਗਰ ਇਕੱਠਾ ਹੋਇਆ, ਪਿੰਡ ਠੁੱਲੀਵਾਲ ਦੇ ਵਿੱਚ ਅਸੀਂ ਖੜੇ ਹਾਂ। ਇੱਥੇ ਇੱਕ ਨੌਜਵਾਨ ਦੇ ਉੱਤੇ ਸਰਬਸੰਮਤੀ ਜਤਾਉਣ ਦੀ ਪਿੰਡ ਵਾਸੀ ਗੱਲ ਕਰ ਰਹੇ ਨੇ। ਸਰਪੰਚੀ ਦੇ ਲਈ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ। ਇਹਦੇ ਤੇ ਸਹਿਮਤੀ ਹੋਣ ਦੀ ਗੱਲ ਜਿਹੜੀ ਚੱਲ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਕਿੰਨਾ ਕੁ ਨਗਰ ਸੀ ਜਿਹੜਾ ਅੱਜ ਸਾਰਾ ਇੱਥੇ ਇਕੱਠਾ ਹੋਇਆ?
ਪੂਰਾ ਸਾਰਾ ਪਿੰਡ ਹੀ ਸੀ ਹਾਂਜੀ, ਪੂਰੀ ਮਿਹਰ ਹੋ ਗਈ ਬਾਬੇ ਦੀ, ਪੂਰਾ ਵਧੀਆ ਨੌਜਵਾਨ ਮੁੰਡਾ ਕੰਮ ਕਰੂਗਾ।
ਜੀ। ਜੀ। ਬਾਈ ਜੀ, ਜਦੋਂ ਆਪਾਂ ਦੇਖਦੇ ਹਾਂ ਪਹਿਲਾਂ ਕਦੇ ਹੋਇਆ ਇਸ ਤਰ੍ਹਾਂ ਦਾ ਮਾਹੌਲ ਕਿ ਜਾਂ ਹਰ ਵਾਰ ਚੋਣ ਹੀ ਹੁੰਦੀ ਹੈ?
ਨਹੀਂ ਬਾਈ ਜੀ, ਸਾਡੇ ਪਿੰਡ ਦੇ ਵਿੱਚ ਤਾਂ ਤਕਰੀਬਨ ਹਰ ਵਾਰ ਚੋਣ ਹੀ ਹੁੰਦੀ ਆ ਤੇ ਇਸ ਵਾਰ ਪਿੰਡ ਵਾਲਿਆਂ ਨੇ ਚਾਹਿਆ ਵੀ ਯਾਰ ਕੁਛ ਅਲੱਗ ਦਾ ਕੁਛ ਹੋਣਾ ਚਾਹੀਦਾ ਜੇ ਪਿੰਡ ਨੂੰ ਸੋਹਣਾ ਬਣਾਉਣਾ।
ਜੀ। ਜੀ। ਜੀ।
ਅਸੀਂ ਫੇਸਬੁੱਕ WhatsAppਾਂ ਤੇ ਅਸੀਂ ਦੇਖਦੇ ਆ ਵੀ ਯਾਰ ਉਹਦਾ ਪਿੰਡ ਕਿੰਨਾ ਸੋਹਣਾ, ਫਲਾਣੇ ਦਾ ਪਿੰਡ ਕਿੰਨਾ ਸੋਹਣਾ, ਤੇ ਅਸੀਂ ਵੀ ਇਸ ਵਾਰ ਸਾਰੇ ਪਿੰਡ ਨੇ ਮਿਲ ਕੇ ਇਹੀ ਇੱਕ ਜ਼ਿੰਮੇਵਾਰੀ ਚੱਕੀ ਆ ਵੀ ਯਾਰ ਅਸੀਂ ਵੀ ਆਪਦਾ ਪਿੰਡ ਉਨਾ ਹੀ ਸੋਹਣਾ ਬਣਾਉਣਾ ਜਿੰਨਾ ਅਸੀਂ ਫੇਸਬੁੱਕ WhatsAppਾਂ ਤੇ ਦੇਖਦੇ ਹਾਂ।
ਜੀ। ਜੀ। ਜੀ।
ਤੇ ਸਾਨੂੰ ਪੂਰੀ ਉਮੀਦ ਆ ਵੀ ਅਸੀਂ ਇਹ ਚੀਜ਼ਾਂ ਤੇ ਖਰੇ ਉਤਰਾਂਗੇ। ਸਾਰੇ ਪਿੰਡ ਦਾ ਸਾਨੂੰ ਸਾਥ ਮਿਲਿਆ ਤੇ ਸਾਰੇ ਪਿੰਡ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਜੀ। ਪੰਜਾਬ ਸਰਕਾਰ ਵੱਲੋਂ ਵੀ ਬਹੁਤ ਹਨਾ ਦੇਖੋ ਹਦਾਇਤਾਂ ਨੇ ਕਿ ਬੜਾ ਸੋਹਣਾ ਬਣਾਵਾਂਗੇ ਉਹ ਨਗਰ ਨੂੰ ਜਿੱਥੇ ਸਰਬਸੰਮਤੀ ਹੋ।
ਹਾਂਜੀ ਹਾਂਜੀ ਬਾਈ, ਅਸੀਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਾਂਗੇ, ਪਿੰਡ ਦੀ ਉਮੀਦ ਤੇ ਵੀ ਖਰਾ ਉਤਰਾਂਗੇ। ਤਾਂਹੀਓ ਅਸੀਂ ਜਿਹੜੇ ਵੀ ਮੈਂਬਰ ਚੁਣਨੇ ਆ ਉਹ ਵੀ ਅਸੀਂ ਨੌਜਵਾਨ ਚੁਣਨੇ ਆ, ਜਿਹੜੇ ਮਤਲਬ ਆਪਦੇ ਆਪ ਨੂੰ ਇੱਕ ਵਲੰਟੀਅਰ ਦੀ ਤੌਰ ਤੇ ਕੰਮ ਕਰਨਗੇ ਤੇ ਜਿੱਥੇ ਵੀ ਕੋਈ ਕੰਮ ਹੋਊਗਾ ਉਹ ਮੂਹਰੇ ਲਾ ਕੇ ਕਰਾਂਗੇ।
ਜੀ। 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 ਸੋ ਹੋਰ ਬਹੁਤ ਸਾਰੇ ਪਿੰਡ ਵਾਸੀ ਸਾਡੇ ਨਾਲ ਨੇ।
ਪਹਿਲਾਂ ਇਹਨੇ ਸਟੇਟੀ 'ਚ ਕੰਮ ਬਹੁਤ ਵਧੀਆ ਕਰਿਆ ਜੀ, ਇਸੇ ਕਰਕੇ ਸਰਪੰਚੀ 'ਚ ਵੀ ਇਹ ਨੂੰ ਚੁਣਿਆ ਗਿਆ।
ਜੀ। ਜੀ।
ਬਹੁਤ ਵਧੀਆ ਕੰਮ ਕਰਿਆ ਜੀ ਇਹਨੇ।
ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ?
ਗੋਬਿੰਦ ਸਿੰਘ ਜੀ।
ਅੱਛਾ ਅ, ਗੋਬਿੰਦ ਜੀ, ਆਪਾਂ ਦੇਖਿਆ ਹੋਣਾ ਕਿ ਬਹੁਤ ਮਤਲਬ ਪੰਜਾਬ ਦੇ ਵਿੱਚ ਚੋਣਾਂ ਨੇ ਤੇ ਮ, ਅਕਸਰ ਦੇਖਿਆ ਜਾਂਦਾ ਕਿ ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ, ਪਰ ਠੁੱਲੀਵਾਲ ਦੇ ਇਸ ਫੈਸਲੇ ਤੇ ਇੱਕ ਜਿਹੜੀ ਮੋਹਰ ਲੱਗੀ ਅੱਜ, ਉਹਨੂੰ ਕਿਵੇਂ ਦੇਖਦੇ?
ਇਹ ਬਹੁਤ ਵਧੀਆ ਸਾਡੇ ਪਿੰਡ ਵਾਸਤੇ, ਸਾਡੇ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਵੀ ਆ।
ਜੀ।
ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਵੀ ਬਾਕੀ ਟੀਮ ਬਣਾਉਣ ਦਾ ਵੀ ਜਿੰਨੇ ਪੰਚ ਚੁਣਨੇ ਆ, ਉਹ ਵੀ ਅਧਿਕਾਰ ਇਹਨਾਂ ਨੂੰ ਮਿਲ ਜੇ, ਜਿਹੜੇ ਇਹਦੇ ਨਾਲ ਤਾਲਮੇਲ ਕਰਕੇ ਚੱਲ ਸਕਣ।
ਜੀ। ਜੀ।
ਤੇ ਪਿੰਡ ਦਾ ਸਾਨੂੰ ਪਹਿਲਾਂ ਵੀ ਪਤਾ ਸੀ ਸਟੇਜ ਦਾ ਬੁਲਾਰਾ ਮੁੰਡਾ ਵਧੀਆ।
ਜੀ।
ਵੈਸੇ ਤਾਂ ਇਹਨਾਂ ਦੀ ਹੁਣ ਬੇਸ਼ੱਕ ਮਾਤਾ ਕੰਮ ਕਰੂ, ਪਰ ਇਹ ਸਹਿਯੋਗ ਜ਼ਰੂਰ ਦੇਣਗੇ ਆਪਣੀ ਮਾਤਾ ਨੂੰ।
ਜੀ, ਆਓ ਲੇਡੀਜ਼ ਹਨਾ ਜਨਰਲ।
ਹਾਂਜੀ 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 ਹਾਂਜੀ।
ਹੂੰ।
ਤੇ ਉਹ ਸਾਡੀ ਚਾਚੀ ਜੀ ਨੇ, ਅਸੀਂ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ। ਸਾਡਾ ਛੋਟਾ ਭਰਾ, ਅਸੀਂ ਇਹਨੂੰ ਵੀ ਵਧਾਈ ਦਿੰਦੇ ਹਾਂ ਤੇ ਸਾਰੀ ਟੀਮ ਇਹਨਾਂ ਨੂੰ ਚੁਣਨ ਦਾ ਅਸੀਂ ਅਧਿਕਾਰ ਦਿੰਦੇ ਹਾਂ।
ਹੂੰ। ਅੱਜ ਕਿੰਨਾ ਕੁ ਨਗਰ ਆ ਜਿਹੜਾ ਇੱਥੇ ਪਹੁੰਚਿਆ?
ਅੱਜ ਮੇਰੇ ਖਿਆਲ 'ਚ ਤਾਂ ਕੋਈ ਟਾਮਾ ਬੰਦਾ ਹੀ ਰਿਹਾ ਹੋਊਗਾ ਜੀ।
ਜੀ।
ਹਰ ਇੱਕ ਘਰ ਦਾ ਇੱਕ ਅੱਧਾ ਬੰਦਾ ਤਾਂ ਪਹੁੰਚਿਆ ਹੀ ਪਹੁੰਚਿਆ ਜੀ।
ਜੀ।
ਤੇ ਜੇ ਕੋਈ ਇੱਕ ਅੱਧਾ ਕੋਈ ਹੁੰਦਾ ਕਾਂਗਿਆਰੀ ਤੇ ਉਹਦਾ ਕੋਈ ਬੱਟੀ ਦਾ ਵੀ ਕੁਛ ਨਹੀਂ।
ਹੂੰ। ਜੀ। ਸੋ ਹੋਰ ਵੀਰ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀਰੇ, ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਬਹੁਤ ਮਾਹੌਲ ਵਗਿਆ ਹੋਇਆਗਾ, ਠੁੱਲੀਵਾਲ ਦੇ ਵਿੱਚ ਤੁਸੀਂ ਉਪਰਾਲਾ ਕੀਤਾ ਤਾਂ ਕਿੰਨੀ ਕੁ ਮਿਹਨਤ ਇਸ ਉਪਰਾਲੇ ਲਈ ਕਰਨੀ ਪਈ?
ਮਿਹਨਤ ਦਾ ਤਾਂ ਦੱਸ ਹੀ ਨਹੀਂ ਸਕਦੇ ਜੀ।
ਨਹੀਂ ਨਹੀਂ।
ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਛੋਟੀ ਬਾਜ ਨੂੰ ਵੀ ਵੱਡੀ ਬਾਜ ਕਰਿਆ।
ਜੀ।
ਸਾਡੇ ਨਗਰ ਦੇ ਵਿੱਚ ਬਹੁਤ ਵੱਡੀ ਤਮੰਨਾ ਸੀ ਬਈ ਅਸੀਂ ਲੋਕਾਂ ਵਰਗੇ, ਲੋਕਾਂ ਵਾਂਗੂ ਸਾਡੇ ਵੀ ਕੋਈ ਵਿਚਾਰ ਇਸ ਤਰ੍ਹਾਂ ਹੋਣਗੇ, ਅਸੀਂ ਵੀ ਏਕੇ ਦਾ ਨਾਅਰਾ ਲਾਵਾਂਗੇ ਕਦੇ।
ਜੀ। ਜੀ। ਹਾਂ, ਬਹੁਤ ਪਿੰਡਾਂ 'ਚ ਹੁੰਦੇ ਹਨ।
ਇਹ ਸਾਡੇ ਮਨ ਦੀ ਵੱਡੀ ਭਾਵਨਾ ਸੀ। ਤੇ ਪਹਿਲਾਂ ਬੇਥਵਾਕੀ ਨਾਲ ਹੀ ਨਗਰਾਂ ਦੇ ਵਿੱਚ ਗੰਦ ਪਏ ਵੇ ਨੇ, ਹੋਰਾਂ 'ਚ ਵੀ ਦੇਖਦੇ ਹਾਂ, ਸਾਡੇ ਵੀ ਤਕਰੀਬਨ ਵਧੀਆ ਹੀ ਹੈ, ਕੋਈ ਮਾੜਾ ਨਹੀਂ।
ਹੂੰ। ਹੂੰ।
ਪਰ ਜਿਹੜੀ ਅੱਜ ਸੋਚ ਹੈ ਸਾਡੀ, ਉਹ ਐਂ ਹੈਗਾ ਵੀ ਜਿ ਦੱਸ ਵੀ ਨਾ ਸਕੀਏ ਵੀ ਅਸੀਂ ਵੀ ਕਿੰਨਾ ਕੁ ਚੰਗਾ ਕਰਿਆ। ਇਦੋਂ ਪਹਿਲਾਂ ਸਾਡੀ ਸੁਸਾਇਟੀ ਦਾ ਗੰਭੀਰ ਹਾਲਤ ਦੀ, ਸਾਡਾ ਪਿੰਡੋਂ ਉੱਠਣ ਦਾ ਵਿਚਾਰ ਹੋ ਗਿਆ ਸੀ ਵੀ ਸਾਡੀ ਇਹ ਜਿਹੀ ਹਾਲ ਹਾਲਤ ਦੀ, ਸਾਡੇ ਕੋਲੇ ਨਾ ਤੱਕੜੀ ਤੀ ਨਾ ਬੱਟਾ ਤੀ।
ਜੀ।
ਅੱਜ ਸਾਡੇ ਕੋਲੇ ਕਰੋੜ ਰੁਪਈਏ ਦਾ ਮਸ਼ੀਨਰੀ ਹੈ।
ਜੀ।
ਇਹ ਵੀਰਾਂ ਨੇ ਮੂਹਰੇ ਸਾਡੇ ਨਾਲ ਉਪਰਾਲਾ, ਨਗਰ ਨੇ ਉਪਰਾਲਾ ਕੀਤਾ ਤਾਂ ਕਿ ਅਸੀਂ ਅੱਜ ਪਹਿਲ ਦੀ ਆਧਾਰ 'ਤੇ ਸਾਨੂੰ ਖਾਦਾਂ ਮਿਲਦੀਆਂ ਨੇ, ਪਹਿਲ ਦੀ ਆਧਾਰ 'ਤੇ ਸਾਨੂੰ ਮਸ਼ੀਨਰੀ ਮਿਲਦੀ ਹੈ।
ਜੀ।
ਕਿਉਂ ਮਿਲਦੀ ਹੈ? ਸਾਡੇ ਨਗਰ ਦਾ ਏਕਾ ਬਣਿਆ, ਸਾਡੇ ਭਰਾਵਾਂ ਨੇ ਤਾਲਮੇਲ ਮਿਲਾਇਆ ਸਾਡੇ ਨਾਲ, ਸਾਡੇ ਨਗਰ ਦੀ ਤੈਅ ਇੱਕ ਹੋ ਗਈ। ਕਿਸੇ ਪਾਸੇ ਨੂੰ ਵੀ ਸਟੈਪ ਚੱਕਣਾ। ਅੱਜ ਇਹ ਵੀਰਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਕੇ ਮੂਹਰੇ ਲਿਆਂਦਾ ਵੀ ਜਦੋਂ ਇਹ ਮੂਹਰੇ ਪੈਰ ਚੱਕਣਗੇ, ਇਹਨਾਂ ਦੇ ਮਗਰ ਕਦਮ 'ਚ ਕਦਮ ਧਰ ਕੇ ਸਿਰਾ ਕਰਨਾ, ਕਿੰਤੂ ਪਰੰਤੂ ਨਹੀਂ ਕਰਨਾ।
ਜੀ।
ਇਹ ਪੂਰੀ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਕਿਸੇ ਦੇ ਲੜਕੀ ਦਾ, ਕਿਸੇ ਦੇ ਬੇਟੇ ਦਾ ਉੱਥੇ ਵੀ ਕੋਈ ਐਸਾ ਗਿਲਾ ਸ਼ਿਕਵਾ ਹੁੰਦਾ, ਉਹਨੂੰ ਆਪਾਂ ਤੋੜਨਾ ਨਹੀਂ, ਨਾ ਕਿ ਜੋੜਨਾ।
ਜੀ।
ਇਹ ਸਾਡੇ ਮਨਾਂ ਦੀਆਂ ਭਾਵਨਾ ਨੇ, ਇਹ ਲੈਣ ਦਾ ਅਸੀਂ ਕੋਈ ਦੱਸ ਹੀ ਨਹੀਂ ਸਕਦੇ। ਆਉਣ ਵਾਲਾ ਸਮਾਂ ਦੱਸੂਗਾ ਤੁਹਾਨੂੰ ਮਾਲਕ ਦੀ ਕਿਰਪਾ ਨਾਲ। ਸਾਡੀਆਂ ਮਾਵਾਂ ਭੈਣਾਂ ਦਾ ਅਸੀਂ ਬਹੁਤ ਵੱਡਾ ਯੋਗਦਾਨ ਮੰਨਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਇੱਕ ਘਰ ਚੋਂ ਚਾਰ ਚਾਰ ਮੈਂਬਰ ਵੀ ਸਾਡੇ ਨਾਲ ਇੱਥੇ ਖੜ੍ਹੇ ਨੇ, ਦੋ ਦੋ ਵੀ ਖੜ੍ਹੇ ਨੇ।
ਜੀ।
ਉਹ ਮੈਂਬਰ ਨਹੀਂ ਸਾਡਾ ਪਹੁੰਚ ਸਕਿਆ ਜਿਹੜਾ ਕੋਈ ਮਰੀਜ਼ ਹੈ।
ਜੀ।
ਨਹੀਂ, ਸਾਡੇ ਨਗਰ ਨੇ ਵੱਧ ਚੜ੍ਹ ਕੇ ਨਾਅਰਾ ਲਾਇਆ ਗਾ, ਬਹੁਤ ਵੱਡੀ ਖੁਸ਼ੀ ਹੈ। ਇਹ ਖੁਸ਼ੀ ਨੂੰ ਹੋਰ ਬੁਲੰਦ ਕਰਨਾ ਅੱਗੇ ਲੈ ਕੇ।
ਅ, ਇਤਿਹਾਸਕ ਨਗਰ ਹੈ। ਇਸ ਦੇ ਨਾਲ ਹੀ ਅ, ਸ਼ਹੀਦ ਇੱਥੋਂ ਦੇ ਅ, ਕਾਰਗਿਲ ਦੇ ਵਿੱਚ ਵੀ ਸ਼ਹੀਦ ਹੋਏ ਨੇ ਫੌਜੀ ਜਵਾਨ, ਤਾਂ ਉਹਨਾਂ ਪਿੰਡ ਨੂੰ ਤਵੱਜੋ ਮਿਲੀ ਆ ਸਰਕਾਰਾਂ ਵੱਲੋਂ?
ਹਾਂਜੀ, ਲੈਣ ਯੋਗ ਹੀ ਨਹੀਂ ਰਹੇ ਜੀ ਸੀ। ਜੇ ਲੈ ਲੈ ਲੈਣ ਵਾਲੇ ਹੁੰਦੇ ਬੜਾ ਕੁਝ ਮਿਲਦਾ ਸੀ, ਪਰ ਸਾਡੇ ਆਗੂਆਂ ਤੇ ਡਿਪੈਂਡ ਦੀ, ਜੇ ਆਗੂ ਉਸ ਪਾਸੇ ਨੂੰ ਤੁਰਦੇ ਕਿਉਂ ਨਾ ਮਿਲਦਾ।
ਜੀ ਜੀ।
ਸਾਡਾ ਪਿੰਡ ਅੱਜ ਤੋਂ ਪੰਜਾਹ ਸਾਲ ਪਹਿਲਾਂ ਫੋਕਲ ਪਿੰਡ ਦੇ ਵਿੱਚ ਆਇਆ ਹੋਇਆ। ਸਾਡੇ ਪੈਟਰੋਲ ਪੰਪ ਲੱਗਿਆ ਹੋਣਾ ਚਾਹੀਦਾ ਸੀ, ਸਾਡੇ ਵੱਡਾ ਹਸਪਤਾਲ ਬਣਨਾ ਚਾਹੀਦਾ ਸੀ, ਕਿਉਂ ਨਹੀਂ ਬਣਿਆ?
ਜੀ।
ਸਾਡੀ ਬੇਤਵਾਕੀ। ਮੈਂ ਅੱਗੇ ਨੂੰ ਖਿੱਚਦਾ, ਮਗਰ ਮੈਨੇ ਲੱਤਾਂ ਖਿੱਚਣ ਵਾਲੇ ਵਾਧੂ ਖੜੇ ਆ, ਤਾਂ ਅੱਗੇ ਕਿਵੇਂ ਜਾਇਆ ਜਾਊ?
ਹਾਂਜੀ,
ਕੱਚੇ ਧਰੇ ਘੜੇ ਤੇ ਤਰਨ ਵਾਲੀ ਗੱਲ ਹੈ। ਜਿਹੜਾ ਨਗਰ ਦੇ ਵਿੱਚ ਬੰਦਾ ਮੂਹਰੇ ਹੋ ਕੇ ਮੋਹਤਬਾਰ ਹੋ ਕੇ ਕੰਮ ਤੋਰਦਾ, ਜੇ ਉਹਨੂੰ ਆਪਾਂ ਸਾਥ ਦੇਈਏ ਤਾਂ ਆਪਾਂ ਸਿਰੇ ਦੇ ਡਾਣੇ ਨੂੰ ਹੱਥ ਪਾ ਸਕਦੇ ਹਾਂ। ਜੇ ਖਿੱਚਣ ਵਾਲੇ ਨੇਗੇ ਤਾਂ ਭਾਈ ਫਿਰ ਫਿਰ ਰੁਲ ਜਾਂਦੇ ਆ।
ਨਹੀਂ ਰੁੱਲ ਜਾਂਦੇ ਪਿੰਡ ਜੀ।
ਦੇਖਦੇ ਹੀ ਆਪਾਂ ਵੀ ਸਾਨੂੰ ਇਹ ਵੱਡੀ ਖੁਸ਼ੀ ਹੋਈ ਹੈ ਵੀ ਸਾਡੇ ਜਿਹੜੇ ਲੰਮੇ ਸਮੇਂ ਤੋਂ ਅਧੂਰੇ ਕੰਮ ਪਏ ਨੇ, ਜੇ ਵੀਰ ਸਾਡੇ ਮੂਹਰੇ ਲਿਆਉਣ, ਉਹ ਖੋਲ੍ਹ ਕੇ ਦਿਖਾਉਣ। ਸਾਡਾ ਜੇ ਅੰਦਰ ਜਿੱਪ ਹੋਵੇ, ਅਸੀਂ ਖੋਲ੍ਹ ਕੇ ਦਿਖਾਈਏ ਵੀ ਅਸੀਂ ਇੰਨੇ ਦੁਖੀ ਹਾਂ ਕਿੰਨੇ ਸਮਿਆਂ ਤੋਂ। ਬਹੁਤ ਵੱਡਾ ਯੋਗਦਾਨ ਹੈ ਸਾਡੇ ਨਗਰ ਦਾ ਜਿਹੜਾ ਦੁਬਾਰੇ ਇੱਕ ਹੋਇਆ, ਦਫਾੜ ਹੋਇਆ ਵਾ ਨਗਰ ਤੇ ਸਾਡਾ ਇੱਕ ਵਾਰ। ਅੱਜ ਦੱਸਣ ਤੋਂ ਪਰੇ ਹੈ, ਅੱਜ ਦਾ ਤੁਸੀਂ ਐ ਮੰਨ ਲਓ ਵੀ ਦੇਖ ਦੀ ਸੌ ਵਾਂਗੂ ਇੱਕ ਹੋ ਗਏ।
ਤੇ ਇਸ ਦੇ ਨਾਲ ਅ, ਵੀਰ ਹਰਤੇਜ ਸਿੰਘ ਸਿੱਧੂ ਸਾਡੇ ਨਾਲ ਨੇ। ਉਹਨਾਂ ਦੇ ਮਾਤਾ ਜੀ, ਅ, ਕਿਉਂਕਿ ਲੇਡੀਜ਼ ਜਰਨਲ ਇਹ ਰੱਖਿਆ ਗਿਆ ਪਿੰਡ ਨੂੰ, ਤਾਂ ਪਰਮਜੀਤ ਕੌਰ ਉਹਨਾਂ ਦੇ ਮਾਤਾ ਜੀ ਸਰਪੰਚ ਬਣਨ ਜਾ ਰਹੇ ਨੇ ਪਿੰਡ ਠੁੱਲੀਵਾਲ ਦੇ। ਵੀਰ ਹਰਤੇਜ ਨਾਲ ਗੱਲ ਕਰਦੇ ਹਾਂ। ਵੀਰ, ਵਧਾਈਆਂ ਪਹਿਲਾਂ ਤਾਂ ਬਹੁਤ ਬਹੁਤ।
ਸਭ ਨੂੰ ਵਧਾਵੇ ਜੀ, ਤੁਹਾਨੂੰ ਸਭ ਨੂੰ ਵਧਾਈਆਂ, ਸਾਰੇ ਨਗਰ ਨੂੰ ਜੀ।
ਜੀ ਹਰਤੇਜ, ਅ, ਬਹੁਤ ਖੁਸ਼ੀ ਹਨਾ, ਨੌਜਵਾਨ ਅੱਜ ਦੇਖਿਆ ਉਤਸ਼ਾਹ ਬੜਾ ਗਾ।
ਹਾਂਜੀ। ਉਤਸ਼ਾਹ ਜੀ ਇਹ ਲੋਕਾਂ ਦਾ ਦੇਖੋ ਏਕਾ ਤੇ ਥਵਾਕ ਪਿਆਰ ਆ।
ਜੀ।
ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਗਾ, ਠੀਕ ਆ। ਮੇਰੀ ਮਾਈ ਨੂੰ ਸਰਬਸੰਮਤੀ ਨਾਲ ਉਹਨਾਂ ਨੇ ਸਰਪੰਚ ਚੁਣਨ ਦਾ ਪ੍ਰਣ ਲਿਆ ਗਾ, ਤੇ ਉਹਨਾਂ ਦੇ ਜਿਹੜੀਆਂ ਉਮੀਦਾਂ ਨੇ, ਆਸਾਂ ਨੇ, ਜੋ ਵਿਸ਼ਵਾਸ ਆ, ਜੋ ਉਹਨਾਂ ਨੇ ਮੇਰੇ ਪਿਛਲੇ ਕੰਮ ਦੇਖੇ ਨੇ, ਜਿੰਨੇ ਕਿ ਮੇਥੋਂ ਹੋ ਸਕੇ ਨੇ, ਮੈਂ ਆਪਦੀ ਪੂਰੀ ਮਿਹਨਤ ਨਾਲ ਕਰੇ ਨੇ, ਉਹਨਾਂ ਦੇ ਆਧਾਰ ਤੇ ਸਾਰੇ ਨਗਰ ਨੇ ਏਕਾ ਤੇ ਥਵਾਕ ਕਰਕੇ ਅੱਜ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਪੱਚੀ ਤੀਹ ਸਾਲ ਬਾਅਦ ਸਰਬਸੰਮਤੀ ਦੇ ਰਾਹ ਤੇ ਨਗਰ ਤੁਰਿਆ ਗਾ।
ਜੀ। ਜੀ। ਜੀ।
ਇਹ ਨਗਰ ਮੈਨੂੰ ਐਂ ਲੱਗਦਾ ਵੀ ਹੁਣ ਚੰਗੇ ਲੀਹਾਂ ਤੇ ਪੈ ਗਿਆ, ਤੇ ਸਾਡੀ ਵੀ ਕੋਸ਼ਿਸ਼ ਹੰਡਰਡ ਪਰਸੈਂਟ ਇਹੀ ਰਹਿਣੀ ਆ ਵੀ ਇਹਨੂੰ ਹੋਰ ਚੰਗੇ ਪਾਸੇ ਲੈ ਕੇ ਜਾਈਏ। ਜਿਵੇਂ ਹੋਰਨਾਂ ਪਿੰਡਾਂ ਦਾ ਨਾਂ ਆਉਂਦਾ ਗਾ, ਸੋਹਣੇ ਸੋਹਣੇ ਪਿੰਡ ਬਣੇ ਹੋਏ ਨੇ, ਕਿੰਨੇ ਮਸ਼ਹੂਰ ਪਿੰਡ ਨੇ, ਸ਼ੱਕਾਰੀ ਦੀ ਕਿੰਨੀ ਗੱਲ ਕਰ ਲਈ ਆਪਾਂ, ਮੁਕਤਸਰ ਜ਼ਿਲ੍ਹੇ 'ਚ ਚੱਕਰ ਦਾ ਬਹੁਤ ਨਾਂ ਗਾ ਜੀ।
ਹਾਂ, ਚੱਕਰ ਦਾ ਬਹੁਤ, ਹਾਂਜੀ।
ਇਹ ਇਹ ਚੀਜ਼ਾਂ ਕਰਕੇ ਆਪਣਾ ਮਿੰਟੂ ਵੀਰੇ ਦਾ ਪਿੰਡ ਬਹੁਤ ਸੋਹਣਾ ਬਣਿਆ ਵਾ। ਸਾਡੀ ਵੀ ਪਹਿਲ ਕਦਮੀ ਆ ਵੀ ਸਾਡਾ ਪਿੰਡ ਵੀ ਪੂਰਾ ਸੋਹਣਾ ਬਣੇ, ਸਾਫ਼ ਸੁਥਰਾ ਰਹੇ, ਸਵੱਛਤਾ ਦੇ ਅਧੀਨ ਰਹੇ। ਜਿਹੜੀ ਸਰਕਾਰ ਤੋਂ ਸਾਨੂੰ ਸਰਬਸੰਮਤੀ ਦੇ ਪ੍ਰਾਇਓਰਟੀ ਦੇ ਆਧਾਰ ਤੇ ਗ੍ਰਾਂਟ ਮਿਲਣੀ ਆ, ਸਰਕਾਰ ਦਾ ਵੀ ਹਦਾਇਤਾਂ ਸੀ ਕਿ ਵੀ ਸਰਬਸੰਮਤੀ ਦੇ ਪੰਜ ਲੱਖ ਰੁਪਈਆ, ਸਾਨੂੰ ਉਮੀਦ ਆ ਵੀ ਸਾਨੂੰ ਪੰਜ ਤੋਂ ਵੀ ਗਾਹਾਂ ਜਾ ਕੇ ਸਰਕਾਰ ਦਾ ਹੁਲਾਰਾ ਮਿਲੂਗਾ, ਸਰਕਾਰ ਨਾਲ ਤੁਰੂਗੀ, ਕੰਮ ਕਰਾਂਗੇ ਰਲ ਮਿਲ ਕੇ ਜੀ।
ਜੀ ਜੀ।
ਠੀਕ ਆ, ਨਗਰ ਦੇ ਏਕੇ ਦੇ ਸਹਿਯੋਗ ਨਾਲ। ਇਕੱਲਾ ਬੰਦਾ ਕਦੇ ਕੋਈ ਵੱਡਾ ਨਹੀਂ ਹੋਇਆ। ਸਾਰੇ ਸਮੁੱਚੀ ਪੰਚਾਇਤ, ਸਮੁੱਚਾ ਨਗਰ ਅੱਜ ਸਾਰਾ ਗੁਰੂ ਘਰ ਤੋਂ ਅਰਦਾਸ ਕਰਕੇ ਆਏ ਨੇ, ਮੇਰੇ ਘਰ ਤੱਕ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਜੀ। ਜੇ ਕੋਈ ਕਿਸੇ ਦੀ ਆਓ ਭਗਤ ਦੇ ਵਿੱਚ ਕਮੀ ਰਹਿ ਗਈ ਹੋਵੇ, ਫੇਰ ਵੀ ਮੈਂ ਖਿਮਾ ਦਾ ਜਾਚਕ ਹਾਂ। ਤੁਸੀਂ ਜਿਹੜਾ ਆਸ ਤੇ ਵਿਸ਼ਵਾਸ ਮੇਰੇ ਤੇ ਜਤਾਇਆ ਗਾ, ਉਮੀਦ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਮੈਂ ਉਹ 'ਤੇ ਹੰਡਰਡ ਪਰਸੈਂਟ ਪੂਰਾ ਉਤਰੂੰਗਾ। ਮੈਂ ਕਿਸੇ ਪ੍ਰਕਾਰ ਦੀ ਕਮੀ ਪਿੰਡ 'ਚ ਰਹਿਣ ਨਹੀਂ ਦੇਣੀ। ਆਪਾਂ ਕੋਸ਼ਿਸ਼ ਕਰਾਂਗੇ ਰਲ ਮਿਲ ਕੇ ਆਪਾਂ ਪਿੰਡ ਨੂੰ ਇੱਕ ਚੰਗੀ ਲੀਹ 'ਤੇ ਲੈ ਕੇ ਜਾਈਏ, ਚੰਗੇ ਪਾਸੇ ਲੈ ਕੇ ਜਾਈਏ, ਨਸ਼ਾ ਮੁਕਤ ਬਣਾਈਏ।
ਅੱਛਾ, ਮੈਂਬਰ ਧੜੇਬੰਦੀਆਂ ਦਾ ਸ਼ਿਕਾਰ ਹੋ ਜਾਂਦੇ ਆ ਅਕਸਰ, ਆਪਾਂ ਪੰਚਾਇਤਾਂ 'ਚ ਦੇਖਦੇ ਆ।
ਜੀ ਜੀ।
ਕੀ ਰਣਨੀਤੀ ਰਹੂ ਜਿਹੜੀ ਇਹਨਾਂ ਮੈਂਬਰਾਂ ਦੇ ਵਿੱਚ ਕਿ ਇਤਫਾਕ ਨਾਲ ਜਿਹੜੀ ਪੰਚਾਇਤ ਚੱਲੇ?
ਅਸਲ ਵਿੱਚ ਪਤਾ ਕਾਰਨ ਕੀ ਹੈ ਜੀ, ਧੜੇਬੰਦੀ ਕਰਕੇ ਤਾਂ ਅੱਜ ਸਟੈਪ ਚੱਕਿਆ ਗਾ।
ਜੀ।
ਧੜੇਬੰਦੀ ਕਰਕੇ ਨਗਰ ਕਈ ਦਿਨਾਂ ਤੋਂ, ਜਿਸ ਦਿਨ ਦਾ ਐਲਾਨ ਹੋਇਆ ਗਾ ਉਸ ਦਿਨ ਤੋਂ ਵਿਚਾਰ ਬਣਾ ਰਿਹਾ ਸੀ ਵੀ ਇੱਕ ਆਪਾਂ ਸਰਬ ਸਾਂਝਾ ਬੰਦਾ ਚੁਣ ਲਈਏ, ਵੀ ਉਹ 'ਤੇ ਆਪਾਂ ਕਿਸੇ ਪ੍ਰਕਾਰ ਦਾ ਵਿਰੋਧ ਨਾ ਹੋਣ ਦਈਏ, ਵੀ ਉਹਨੂੰ ਸਹਿਮਤੀ ਨਾਲ ਚੁਣੀਏ ਤੇ ਪਿੰਡ ਦੇ ਵਿੱਚੋਂ ਕਿਸੇ ਪ੍ਰਕਾਰ ਦਾ ਆਪਾਂ ਥਵਾਕ ਨਹੀਂ ਟੁੱਟਣ ਦੇਣਾ, ਕਿਉਂਕਿ ਪਿੰਡ ਨੂੰ ਆਪਾਂ ਇੱਕ ਕਰਨਾ ਗਾ।
ਜੀ। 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 ਜੀ।
ਪਾੜਨ ਦੇ ਰਸਤੇ ਬੜੇ ਨੇ, ਪਰ ਜੋੜਨ ਦਾ ਰਸਤਾ ਸਿਰਫ ਇੱਕ ਹੀ ਆ।
ਜੀ।
ਆਪਾਂ ਉਹ ਰਸਤੇ 'ਤੇ ਚੱਲ ਕੇ ਸਾਰੇ ਨਗਰ ਨੂੰ, ਜਿਹੜਾ ਕੋਈ ਮੇਰਾ ਵੀਰ ਭਾਈ ਅੱਜ ਕਿਸੇ ਮੁਸੀਬਤ ਕਰਕੇ ਜਾਂ ਬਾਹਰ ਅੰਦਰ ਕਰਕੇ ਨਹੀਂ ਪਹੁੰਚ ਸਕਿਆ, ਉਹਨੂੰ ਵੀ ਇੱਥੇ ਨਾਲ ਲਿਆ ਕੇ, ਨਾਲ ਜੋੜ ਕੇ, ਕੱਲੇ ਕੱਲੇ ਬੰਦੇ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ, ਸਾਰਿਆਂ ਦਾ ਸਹਿਯੋਗ ਦੇ ਕੇ, ਜਿਹੜੀਆਂ ਪਿੰਡ ਦੀਆਂ ਨੀਡਸ ਨੇ, ਅਰਜੈਂਟ ਨੀਡਸ ਨੇ, ਸਾਰਿਆਂ ਨੂੰ ਪਹਿਲਾਂ ਪਹਿਲ ਦੇ ਆਧਾਰ 'ਤੇ ਉਹ ਸਰਕਾਰ ਤੋਂ ਉਹਦੀ ਖਾਤਰ, ਪ੍ਰਸ਼ਾਸਨ ਤੋਂ ਉਹਦੀ ਖਾਤਰ ਪੈਸਾ ਲਿਆ ਕੇ ਉਹ ਚੀਜ਼ਾਂ ਨੂੰ ਪਹਿਲ ਦੇ ਆਧਾਰ 'ਤੇ ਪੂਰਿਆ ਜਾਊਗਾ। ਅਤੇ ਬਾਕੀ ਦੀ ਜਿਹੜੀ ਪੰਚਾਇਤ ਆ, ਮੈਂਬਰ ਨੇ, ਉਹਨਾਂ 'ਤੇ ਵੀ ਸਾਰਿਆਂ 'ਤੇ ਲਗਭਗ ਹੰਡਰਡ ਪਰਸੈਂਟ ਸਰਬਸੰਮਤੀ ਕਰਨੀ ਹੈ।
ਜੀ। ਸੋ ਇਹ ਸਨ ਵੀਰ ਹਰਤੇਜ ਸਿੰਘ ਸਿੱਧੂ, ਇਹਨਾਂ ਦੇ ਮਾਤਾ ਜੀ ਚੋਣ ਮੈਦਾਨ ਦੇ ਵਿੱਚ ਸਰਪੰਚ ਲਈ ਪਿੰਡ ਠੁੱਲੀਵਾਲ ਵੱਲੋਂ ਸਰਬਸੰਮਤੀ ਨਾਲ ਉਮੀਦਵਾਰ ਐਲਾਨ ਦਿੱਤੇ ਗਏ ਨੇ। ਬਹੁਤ ਖੁਸ਼ੀ ਦੀ ਗੱਲ ਆ। ਸੋ ਅਸੀਂ ਵਧਾਈ ਦਿੰਦੇ ਹਾਂ ਸਾਰੇ ਨਗਰ ਨੂੰ। ਇਸ ਦੇ ਨਾਲ ਹੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਇਸ ਸਰਬਸੰਮਤੀ ਦੇ ਵਿੱਚ ਸਾਰਾ ਨਗਰ ਰਲ ਕੇ ਇੱਕ ਸਾਂਝਾ ਪਲੇਟਫਾਰਮ ਤਿਆਰ ਕਰਦਾ ਹੋਇਆ ਗ੍ਰਾਮ ਪੰਚਾਇਤ ਦੇ ਮੈਂਬਰਾਂ ਦੀ ਚੋਣ ਆ ਜਿਹੜੀ ਉਹ ਵੀ ਸਰਬਸੰਮਤੀ ਨਾਲ ਕਰਨ ਦੇ ਵਿੱਚ ਕਾਮਯਾਬ ਹੁੰਦਾ। ਸੋ ਮਾਤਾ ਪਰਮਜੀਤ ਕੌਰ ਸਾਡੇ ਨਾਲ ਨੇ, ਜਿਨ੍ਹਾਂ ਨੂੰ ਪਿੰਡ ਠੁੱਲੀਵਾਲ ਦਾ ਸਰਬਸੰਮਤੀ ਦੇ ਨਾਲ ਸਰਪੰਚ ਲਈ ਉਮੀਦਵਾਰ ਬਣਾ ਦਿੱਤਾ। ਮਾਤਾ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸੋਨੂੰ ਵੀ ਸਵਾ ਵਧਾਈਆਂ ਜੀ ਬਹੁਤ ਬਹੁਤ, ਸਾਰੇ ਨਗਰ ਵੱਲੋਂ, ਸਾਰੇ ਨਗਰ ਨੂੰ ਮੇਰੇ ਵੱਲੋਂ ਸਭ ਨੂੰ ਸਵਾ ਵਧਾਈਆਂ, ਬਹੁਤੀਆਂ ਬਹੁਤੀਆਂ ਵਧਾਈਆਂ ਸਾਰੇ ਨਗਰ ਨੂੰ ਜਿਹਨੇ ਸਾਥ ਦਿੱਤਾ।
ਅੱਛਾ ਮਾਂ, ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਜੀ।
ਬਹੁਤ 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 ਵਧੀਆ ਮੈਨੂੰ ਸਾਰੇ ਨਗਰ ਦਾ ਧੰਨਵਾਦ ਕਰਦੀ ਆ ਸਾਰੇ ਦਾ।
ਅੱਛਾ ਜੀ।
ਠੀਕ ਹੈ ਜੀ, ਹਾਂਜੀ।
ਅੱਛਾ, ਬਹੁਤ ਬਹੁਤ ਇੱਕ ਗੱਲ ਹਨਾ ਮੈਂ ਪਿੰਡ ਦੇ ਵਿੱਚ ਸੁਣੀ ਆ, ਤੁਹਾਡਾ ਮੁੰਡਾ ਜਿਹੜਾ ਬੜਾ ਸੋਹਣਾ ਕੰਮ ਕਰ ਰਿਹਾ ਪਿੰਡ ਦੇ ਵਿੱਚ। ਇਸ ਤਰ੍ਹਾਂ ਦੇ ਨੌਜਵਾਨ ਹੋਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਬੜੇ ਜ਼ਰੂਰੀ। ਜਦੋਂ ਦੇ ਇੱਥੇ ਵਿਆਹ ਕੇ ਆਏ ਹੋ, ਕਦੇ ਲੱਗਿਆ ਸੀਗਾ ਇਦਾਂ ਇਕੱਠ ਹੋਇਆ ਸੀਗਾ?
ਨਹੀਂ ਜੀ, ਨਹੀਂ ਹੋਇਆ ਸੀ ਜੀ, ਨਹੀਂ ਹੋਇਆ ਸੀ, ਨਹੀਂ ਹੋਇਆ ਸੀ ਜੀ।
ਜੀ। ਜੀ।
ਆ ਪਹਿਲੀ ਵਾਰ ਦੇਖਿਆ ਜੀ ਮੈਂ ਜਿਉਂ ਇੱਥੇ ਆਈ ਹਾਂ।
ਜੀ।
ਹਾਂਜੀ।
ਅੱਛਾ, ਪਹਿਲਾਂ ਵੀ ਪਰਿਵਾਰ ਨੇ ਕਦੇ ਲੜੀ ਹੈ ਸਰਪੰਚੀ ਜਾਂ ਕੋਈ ਮੈਂਬਰੀ?
ਨਹੀਂ ਜੀ, ਪਹਿਲਾਂ ਇਹਨਾਂ ਦੇ ਪਾਪਾ ਨੇ ਮੈਂਬਰੀ ਚ ਉੱਠੇ ਸੀਗੇ।
ਜੀ।
ਹਾਂਜੀ ਹਾਂਜੀ, ਉਹਨਾਂ ਨੇ ਚੋਣ ਲੜੀ ਸੀਗੀ ਉਹ।
ਜੀ।
ਹਾਂਜੀ, ਉਦੋਂ ਫਿਰ ਉਹ ਉਹ ਕਿਸੇ ਨੇ ਧੋਖਾ ਕੀਤਾ ਸੀ ਉਹਨਾਂ ਨਾਲ।
ਜੀ। ਅੱਛਾ ਅੱਛਾ ਅੱਛਾ, ਪਿੰਡ ਦੇ ਜਿਹੜੇ ਲੋਕ ਅੱਜ ਪਹੁੰਚੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਮੈਂ ਕਹਾਂਗੀ ਜੀ ਮੇਰੇ ਬੰਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਬੰਦੀਆਂ।
ਜੀ।
ਬਹੁਤ ਖੁਸ਼ੀ ਖੁਸ਼ੀ ਹੋਈ ਆ ਮੈਨੂੰ ਉਹਨਾਂ ਬੰਦੀਆਂ, ਪਰਿਵਾਰ ਬੰਦੀਆਂ, ਸਾਰੇ ਨਗਰ ਬੰਦੀਆਂ।
ਜੀ।
ਮੈਂ ਬਹੁਤ ਖੁਸ਼ੀ ਮੰਨਦੀ ਹਾਂ ਉਹਨਾਂ ਦੀ, ਸਾਰੇ ਪਰਿਵਾਰ ਦੀ, ਸਾਰੇ ਨਗਰ ਦੀ, ਖੇੜੇ ਦੀ।
ਸੋ ਪਰਮਜੀਤ ਕੌਰ ਮਾਤਾ ਜੀ, ਇਹਨਾਂ ਨੇ ਗੱਲਬਾਤ, ਕਿਉਂਕਿ ਲੇਡੀਜ਼ ਜਰਨਲ ਇਹ ਪਿੰਡ ਠੁੱਲੀਵਾਲ ਨੂੰ ਰੱਖਿਆ ਗਿਆ ਤੇ ਉੱਥੇ ਅੱਜ ਤਕਰੀਬਨ ਸਾਰਾ ਹੀ ਨਗਰ ਇੱਥੇ ਪੁੱਜਿਆ ਹੋਇਆ। ਬਹੁਤ ਸਾਰੇ ਪਰਿਵਾਰ, ਕਿਉਂਕਿ ਹਰਤੇਜ ਜੀ ਨੇ ਗਾਈ ਗੱਲ ਕੀਤੀ ਹੈ ਕਿ ਜਿਹੜਾ ਪਰਿਵਾਰ ਨਹੀਂ ਵੀ ਇੱਥੇ ਪਹੁੰਚ ਸਕਿਆ ਤਾਂ ਉਹਨਾਂ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਕਿ ਇਸ ਪਿੰਡ ਦੇ ਵਿੱਚ ਏਕਾ, ਇਤਫਾਕ, ਪਿਆਰ ਤੇ ਮੁਹੱਬਤ ਇਸੇ ਤਰ੍ਹਾਂ ਬਣੀ ਰਹੇ ਤੇ ਪਿੰਡ ਦੇ ਵਿਕਾਸ ਨੂੰ ਪਹਿਲ ਦਿੱਤੀ ਜਾਵੇ।
ਸਾਡੇ ਪਿੰਡ ਵਿੱਚ ਬਹੁਤ ਸਰਬਸੰਮਤੀ ਹੋਈ ਹੈ, ਅਸੀਂ ਬਹੁਤ ਚੰਗਾ ਗਿਣਦੇ ਹਾਂ, ਬਹੁਤ ਵਧੀਆ ਕੰਮ ਹੋਊਗਾ ਸਾਡੇ ਪਿੰਡ 'ਚ। ਇਹ ਬੱਚ- ਮੁੰਡੇ ਦੀ ਮਾਤਾ ਜੀ ਆ ਜਿਹੜੀ ਅਸੀਂ ਪਰਮਜੀਤ ਕੌਰ ਕਢਾਈ ਆ, ਇਹ ਬੱਚਾ ਬਹੁਤ ਵਧੀਆ ਵਿਕਾਸ ਕਰ ਰਿਹਾ ਸੀ ਸਾਡੇ ਪਿੰਡ ਦੇ ਵਿੱਚ, ਬਹੁਤ ਵਧੀਆ ਕੰਮ ਕਰੂਗਾ। ਅੱਗੇ ਵੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹੋ ਜਿਹੇ ਕੰਮ ਸੌਂਪੇ ਜਾਣ, ਬਹੁਤ ਵਧੀਆ ਪਿੰਡ ਦੇ ਕੰਮ ਹੁੰਦੇ ਆ। ਅਸੀਂ ਇਹ ਬੱਚੇ ਤੇ ਬਹੁਤ ਖੁਸ਼ ਹਾਂ, ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ। ਸਾਰੇ ਨਗਰ ਦਾ, ਸਾਰੇ ਮੇਰੇ ਨੌਜਵਾਨਾਂ ਦਾ, ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਤੇ ਇਹ ਸਰਬਸੰਮਤੀ ਰੱਖੀ ਆ। ਅੱਗੇ ਵੀ ਸਾਡੇ ਪਿੰਡ ਦਾ ਬਹੁਤ ਥਵਾਕ ਹੈ, ਇੱਥੇ ਬਹੁਤ ਵਧੀਆ ਰਹਿੰਦੇ ਨੇ, ਬਹੁਤ ਕਾਰਜ ਕਰਦੇ ਨੇ। ਅੱਗੇ ਵੀ ਇਹ ਮੁੰਡਾ ਜਿੱਦਣ ਦਾ ਵੀ ਸਿਕਿਉਰਿਟੀ ਦੇ ਵਿੱਚ ਵੀ ਇਹਨੇ ਕੰਮ ਬਹੁਤ ਵਧੀਆ ਪਿਆ ਕੀਤਾ ਹੁਣ, ਤੇ ਅਸੀਂ ਇਹੀ ਕਹਿੰਦੇ ਹਾਂ ਵੀ ਇਹ ਬੱਚਾ ਆਉਣ ਵਾਲੇ ਸਮੇਂ 'ਚ ਪਿੰਡ 'ਚ ਕੰਮ ਕਰਕੇ ਦਿਖਾਵੇ। ਕਹਿੰਦੇ ਆ ਜੀ ਦਾਰੂਆਂ ਸ਼ਰਾਬਾਂ ਨਾਲ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ, ਪਿੰਡ ਦੇ ਵਿਕਾਸ ਹੋਣਗੇ। ਦਾਰੂਆਂ ਸ਼ਰਾਬਾਂ ਪੀ ਕੇ ਤਾਂ ਜਦੋਂ ਮਰਜ਼ੀ ਵੋਟ 'ਚ ਜਿੱਤ ਲਾ, ਨਹੀਂ ਇਹ ਮੈਂ ਵਿਕਾਸ ਨਹੀਂ ਕਹਿੰਦੀ ਜਿਹੜੇ ਕੋਈ ਦਾਰੂ ਸ਼ਰਾਬਾਂ ਤੇ ਵੋਟਾਂ ਤੇ ਮਰਦੇ ਆ।
ਸੋ ਮੈਂ PALI WAZID KE, ਮੈਨੂੰ ਇਜਾਜ਼ਤ, ਧੰਨਵਾਦ।